ਦਰਿਆਈ ਪਾਣੀਆਂ ਦੇ ਪਾਣੀ, ਪੰਜਾਬ ਦੇ ਪਾਣੀਆਂ ਨੂੰ ਲੈ ਕੇ ਬਹੁਤ ਵੱਡਾ ਇਸ਼ੂ ਚੱਲਿਆ ਹੋਇਆ ਹੈ, ਹਰ ਪਾਰਟੀ ਕ੍ਰੈਡਿਟ ਲੈਣਾ ਚਾਹੁੰਦੀ ਹੈ, ਕੀ ਨਜ਼ਰੀਆ ਤੁਹਾਡਾ?
ਦੇਖੋ, ਮੈਂ ਤਾਂ ਹੈਰਾਨ ਹਾਂ, ਇੱਕ ਪਾਸੇ ਤਾਂ ਭਗਵੰਤ ਮਾਨ ਉੱਥੇ ਬੈਠੇ ਰਹੇ ਜਾ ਕੇ ਨੰਗਲ, ਅਸੀਂ ਪਾਣੀ ਨਹੀਂ ਛੱਡਣਾ, ਪਾਣੀ ਨਹੀਂ ਛੱਡਣਾ। ਫਿਰ ਕਹਿੰਦੇ ਜੀ ਸਾਨੂੰ ਚਿੱਠੀ ਆਈ ਹੈ ਰਾਜਸਥਾਨ ਤੋਂ ਤੇ ਅਸੀਂ ਪਾਣੀ ਜਿਹੜਾ ਦੇਣ ਨੂੰ ਤਿਆਰ ਹਾਂ। ਇਹ ਕੀ ਮਜ਼ਾਕ ਬਣਾ ਰੱਖਿਆ?
ਠੀਕ ਹੈ,
ਆਰਮੀ ਕੋਈ ਰਾਜਸਥਾਨ 'ਚ ਅੱਜ ਤਾਂ ਬੈਠੀ ਨਹੀਂ, ਆਰਮੀ ਤਾਂ ਸ਼ੁਰੂ ਤੋਂ ਹੀ ਰਾਜਸਥਾਨ 'ਚ ਬੈਠੀ ਹੈ ਤੇ ਅੱਗੇ ਵੀ ਬੈਠੀ ਰਹੂਗੀ। ਕੀ ਤੁਸੀਂ ਪੱਕਾ ਪਾਣੀ ਛੱਡ ਦੋਗੇ? ਨਾਲੇ ਆਰਮੀ ਨੇ ਕਿੰਨਾ ਕੁ ਪਾਣੀ ਵਰਤਣਾ? ਉਹ ਤਾਂ ਬਹਾਨਾ ਬਣਾ ਕੇ ਇਹਨਾਂ ਨੇ, ਇਹ ਪਤਾ ਨਹੀਂ, ਮੈਨੂੰ ਨਹੀਂ ਲੱਗਦਾ ਕੀ ਅੰਦਰ ਖਾਤੇ ਇਹ ਸਮਝੌਤੇ ਕਰ ਰਹੇ ਹੈ ਆਪਦੀ ਹੋਂਦ ਵਾਸਤੇ ਜਾਂ ਆਪਦੇ ਫਾਇਦੇ ਵਾਸਤੇ, ਨਿੱਜੀ ਫਾਇਦੇ ਜਿਹੜੀ ਨੇ ਆਮ ਆਦਮੀ ਪਾਰਟੀ ਕੋਈ ਲੈ ਰਹੀ ਹੋਣੀ ਹੈ। ਨਹੀਂ, ਦੋ ਦਿਨਾਂ ਬਿਨਾਂ ਜਿਹੜਾ ਹੈ ਕਿਸੇ ਦੇ ਕਹੇ ਸੁਣਾਏ, ਕਦੇ ਅਸੀਂ ਤਾਂ ਉਹਨਾਂ ਦਾ ਕੋਈ ਬਿਆਨ ਵੀ ਨਹੀਂ ਸੁਣਿਆ ਮੁੱਖ ਮੰਤਰੀ ਦਾ ਰਾਜਸਥਾਨ ਵਾਲੇ ਦਾ।
ਠੀਕ ਹੈ।
ਇਹ ਕਹਿੰਦੇ ਜੀ ਸਾਨੂੰ ਤਾਂ ਜੀ ਅਸੀਂ ਤਾਂ ਦੇਸ਼ ਦੇ ਹਿੱਤ ਵਾਸਤੇ ਪਾਣੀ ਛੱਡਤਾ।
ਬੀਬੀਐਮਬੀ ਵਿਚਾਲੇ ਫਸ ਗਿਆ ਬੋਰਡ, ਜਿਹੜਾ ਮੈਨੇਜਮੈਂਟ ਬੋਰਡ ਹੈਗਾ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਮੈਂ ਤਾਂ ਇਹ ਕਹਿਣਾ ਵੀ ਇੱਕ ਅੰਤਰਰਾਸ਼ਟਰੀ ਕਾਨੂੰਨ, ਰਾਈਪੇਰੀਅਨ ਕਾਨੂੰਨ ਬਣੇ ਹੋਏ ਨੇ ਪਾਣੀਆਂ ਵਾਸਤੇ, ਉਹਨਾਂ ਦੇ ਮੁਤਾਬਕ ਪਾਣੀ ਦੀ ਵੰਡ ਹੋਣੀ ਚਾਹੀਦੀ ਹੈ।
ਠੀਕ ਹੈ,
ਉਹਦਾ ਮਤ ਇੱਕੋ ਹੀ ਹੈ ਵੀ ਜਿਹੜੇ ਇਲਾਕਿਆਂ ਵਿੱਚ ਦੀ ਇਹ ਨਦੀ ਨਦੀਆਂ ਜਾਂ ਸਾਡੀਆਂ ਦਰਿਆ ਲੰਘਦੇ ਨੇ, ਉਹਨਾਂ ਦਾ ਲੋਕਾਂ ਦਾ ਹੱਕ ਹੈ, ਦੂਜੇ ਦਾ ਹੱਕ ਨਹੀਂ ਹੈ। ਠੀਕ ਹੈ, ਸਹਿਮਤੀ ਨਾਲ ਕੋਈ ਦੇ ਦੇ ਉਹ ਗੱਲ ਅੱਡ ਹੈ, ਪਰ ਉਹਨਾਂ ਦਾ ਜਿਹੜਾ ਹੈ ਕੋਈ ਕਾਨੂੰਨੀ ਹੱਕ ਜਿਹੜਾ ਇਹ ਪਾਣੀਆਂ ਤੇ ਹੈ ਨਹੀਂ। ਚਲੋ ਸਰਕਾਰਾਂ ਧੱਕਾ ਕਰਦੀਆਂ ਆਈਆਂ, ਪਹਿਲਾਂ ਇੰਦਰਾ ਗਾਂਧੀ ਨੇ ਕੀਤਾ, ਉਸ ਤੋਂ ਬਾਅਦ ਵੀ ਸਰਕਾਰਾਂ ਆਪਦੀ ਮਨਮਰਜ਼ੀ ਕਰਦੀਆਂ ਆਈਆਂ, ਤੇ ਕਿਤੇ ਨਾ ਕਿਤੇ ਜਿਹੜੀਆਂ ਕੋਰਟਾਂ ਵੀ ਨੇ ਉਹ ਵੀ ਕਈ ਕਾਨੂੰਨਾਂ ਨੂੰ ਅਣਦੇਖੀਆਂ ਕਰ ਦਿੰਦੀਆਂ।
ਕਿਸਾਨ ਧਰਨੇ ਮੁਜ਼ਾਹਰੇ ਕਰਦੇ ਜਦੋਂ ਉਦੋਂ ਸਰ- ਮੁੱਖ ਮੰਤਰੀ ਸਾਹਿਬ ਕਹਿੰਦੇ ਨੇ ਬੇਵਜ੍ਹਾ ਸੜਕਾਂ ਰੋਕ ਕੇ ਬਹਿ ਜਾਂਦੇ ਆ, ਪਰ ਆਪ ਜਿਵੇਂ ਹੁਣ ਨੰਗਲ ਤੇ ਵੀ ਡੈਮ ਤੇ ਵੀ ਧਰਨਾ ਪ੍ਰਦਰਸ਼ਨ ਕੀਤਾ, ਹੋਰ ਕਦੇ ਕੇਜਰੀਵਾਲ ਦੀ ਗ੍ਰਿਫਤਾਰੀ ਹੋ ਗਈ ਤਾਂ ਧਰਨੇ ਚੰਡੀਗੜ੍ਹ ਦੇ।
ਦੇਖੋ, ਧਰਨੇ ਪ੍ਰਦਰਸ਼ਨ ਨੂੰ ਉਤਸ਼ਾਹਤ ਕੀਤਾ ਤਾਂ ਆਮ ਆਦਮੀ ਪਾਰਟੀ ਨੇ, ਲੋਕਾਂ ਨੂੰ ਧਰਨੇ ਲਾਉਣ ਲਈ ਕਿਹਾ, ਲੋਕਾਂ ਨੂੰ ਲੀਡਰਾਂ ਨੂੰ ਘੇਰਨ ਲਈ ਕਿਹਾ, ਤਾਂ ਇਹ ਕਹਿੰਦੇ ਹੁੰਦੇ ਸੀ ਵੀ ਧਰਨੇ ਲਾਓ, ਲੀਡਰਾਂ ਨੂੰ ਘੇਰੋ। ਪਰ ਹੁਣ ਜਦ ਲੋਕ ਇਹਨਾਂ ਨੂੰ ਘੇਰਦੇ ਨੇ ਤਾਂ ਫਿਰ ਹੁਣ ਇਹ ਡਾਂਗਾਂ ਚਲਾਉਂਦੇ ਜਾਂ ਉੱਥੋਂ ਭੱਜਦੇ ਆ, ਲੁਕਦੇ ਆ, ਉਹਨਾਂ ਦਾ ਸਾਹਮਣਾ ਨਹੀਂ ਕਰ ਸਕਦੇ। ਇਹਨਾਂ ਦੀ ਸੈਂਟਰਲ ਲੀਡਰਸ਼ਿਪ ਨੇ ਕਿਹਾ ਵੀ ਜਿੱਥੇ ਕਿਸਾਨ ਧਰਨਾ ਲਾਉਣ ਉਸ ਚੀਜ਼ ਨੂੰ ਅਵੋਇਡ ਕਰੋ, ਵੀ ਹੁਣ ਹੁਣ ਤੁਸੀਂ ਕਿਉਂ ਨਹੀਂ ਜਾ ਕੇ ਸਾਹਮਣੇ ਖੜਦੇ, ਉਹਨਾਂ ਦੀ ਗੱਲ ਦਾ ਜਵਾਬ ਦਿੰਦੇ? ਸੋ ਇਹ ਸਾਰਾ ਕੁਝ ਲੋਕਾਂ ਨੂੰ ਉਕਸਾਇਆ ਇਹਨਾਂ ਨੇ ਆਪਦੀ ਸੱਤਾ ਹਾਸਲ ਕਰਨ ਵਾਸਤੇ, ਪਰ ਅੱਜ ਉਹ ਚੀਜ਼ਾਂ ਇਹਨਾਂ ਦੇ ਸਾਹਮਣੇ ਆ ਗਈਆਂ ਨੇ ਤੇ ਇਹਨਾਂ ਨੂੰ ਜਵਾਬ ਦੇਣਾ ਪੈਣਾ ਲੋਕਾਂ ਦਾ। ਇਹ ਕਿੰਨਾ ਚਿਰ ਬਚਣਗੇ? ਹੁਣ ਚੋਣਾਂ ਆਉਣਗੀਆਂ, ਫੇਰ ਵੀ ਜਾਣਗੇ ਹੀ।
ਇੱਕ ਪੰਜਾਬ ਦੇ ਜਦੋਂ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਸੀ ਤਾਂ ਕੋਈ ਪੰਜਾਬੀ ਜਾਂ ਸਿੱਖ ਚਿਹਰਾ ਮੰਤਰੀ ਮੰਡਲ ਦੇ ਵਿੱਚ ਨਹੀਂ ਲਿਆ ਗਿਆ ਸੀ, ਪਰ ਹੁਣ ਪੰਜਾਬ ਦੇ ਵਿੱਚ ਹੈ ਜਿਹੜਾ ਦਿੱਲੀ ਤੋਂ ਲਿਆ ਕੇ ਜਿਵੇਂ ਚੇਅਰਮੈਨੀਆਂ ਦਿੱਤੀਆਂ ਜਾ ਰਹੀਆਂ ਨੇ, ਅ, ਅਫਸਰ ਤਾਇਨਾਤ ਕੀਤੇ ਜਾ ਰਹੇ ਨੇ ਆਪਣੇ ਕਰੀਬੀ।
ਦੇਖੋ, ਚੇਅਰਮੈਨੀਆਂ ਤਾਂ ਜਿਹੜੀਆਂ ਸਪਸ਼ਟ ਰੂਪ 'ਚ ਦਿਖ ਰਹੀਆਂ ਨੇ ਚੀਜ਼ਾਂ ਵੀ ਅਹੁਦੇ ਦੇ ਤੇ ਉੱਥੇ ਬੈਠ ਕੇ ਉਹਨਾਂ ਦਫ਼ਤਰਾਂ ਦੇ ਵਿੱਚ ਕੰਮ ਕਰਨਗੇ, ਪਰ ਅਸਲ ਦੇ ਵਿੱਚ ਤਾਂ ਸਾਰੀ ਸਰਕਾਰ ਹੀ ਦਿੱਲੀ ਤੋਂ ਚੱਲ ਰਹੀ ਹੈ।
ਇੱਥੇ ਮਨੀਸ਼ ਸਿਸੋਦੀਆ ਤੇ ਜੈਨ ਜਿਹੜੇ ਸਾਬਕਾ ਮੰਤਰੀ ਨੇ, ਉਹ ਆਲ ਇਨ ਆਲ ਨੇ, ਮੁੱਖ ਮੰਤਰੀ ਕੋਲ ਕੋਈ ਪਾਵਰ ਨਹੀਂ। ਦਿੱਲੀ ਦੇ ਇਹਨਾਂ ਦੇ ਕੇਜਰੀਵਾਲ ਦੇ ਬੰਦੇ ਜਿਹੜੇ ਨੇ, ਉਹ ਦਫ਼ਤਰਾਂ 'ਚ ਬੈਠ ਕੇ ਫੈਸਲੇ ਕਰ ਰਹੇ ਨੇ। ਨਾ ਤਾਂ ਕਿਸੇ ਮੁੱਖ ਮੰਤਰੀ ਕੋਲ ਕੋਈ ਅਧਿਕਾਰ ਹੈ, ਨਾ ਹੀ ਜਿਹੜਾ ਹੈ ਕਿਸੇ ਮੰਤਰੀ ਕੋਲ ਅਧਿਕਾਰ ਹੈ, ਨਾ ਹੀ ਪੰਜਾਬ ਦੇ ਕਿਸੇ ਇਹਨਾਂ ਦੇ ਆਮ ਆਦਮੀ ਪਾਰਟੀ ਦੇ ਜਿਹੜਾ ਕੋਈ ਅਹੁਦੇਦਾਰ ਹੈ ਉਹਦੇ ਕੋਲ ਕੋਈ ਅਧਿਕਾਰ ਹੈ। ਸਾਰੇ ਜਿਹੜੀ ਹੈ ਇਹ ਤਾਂ ਕਠਪੁਤਲੀਆਂ ਵਾਂਗੂ ਨੱਚ ਰਹੇ ਨੇ। ਅਸਲ ਦੇ ਵਿੱਚ ਸਰਕਾਰ ਟੋਟਲੀ ਜਿਹੜੀ ਆਮ ਆਦਮੀ ਪਾਰਟੀ ਦੀ ਜਿਹੜੀ ਦਿੱਲੀ ਦੀ ਲੀਡਰਸ਼ਿਪ ਹੈ ਉਹ ਚਲਾ ਰਹੀ ਹੈ। ਮੈਨੂੰ ਅਫਸੋਸ ਹੈ ਵੀ ਭਗਵੰਤ ਮਾਨ ਇੰਨਾ ਇਹਨਾਂ ਦੇ ਥੱਲੇ ਲਿਫ ਗਏ ਨੇ ਵੀ ਨਾ ਤਾਂ ਪੰਜਾਬ ਦੀ ਕੋਈ ਅਣਖ ਉਹਨਾਂ ਨੇ ਰੱਖੀ ਹੈ ਤੇ ਨਾ ਹੀ ਜਿਹੜਾ ਲੋਕਾਂ ਨੇ ਉਹਨਾਂ ਨੂੰ ਫਤਵਾ ਦਿੱਤਾ ਸੀ ਉਹਦਾ ਉਹਨਾਂ ਨੇ ਸਤਿਕਾਰ ਕੀਤਾ। ਲੋਕਾਂ ਨੇ ਵੋਟਾਂ ਆਮ ਆਦਮੀ ਪਾਰਟੀ ਨਾਲੋਂ ਵੱਧ ਭਗਵੰਤ ਮਾਨ ਦੇ ਚਿਹਰੇ ਨੂੰ ਪਾਈਆਂ ਨੇ ਤੇ ਭਗਵੰਤ ਮਾਨ ਅੱਜ ਮੈਂ ਸਮਝਦਾ ਸਭ ਤੋਂ ਵੱਡਾ ਪੰਜਾਬ ਦਾ ਨਾਲ ਪੰਜਾਬ ਦੇ ਲੋਕਾਂ ਦੇ ਫਤਵੇ ਦੇ ਨਾਲ ਜੇ ਕੋਈ ਧੋਖਾ ਕਰ ਰਿਹਾ ਉਹ ਭਗਵੰਤ ਮਾਨ ਕਰ ਰਿਹਾ।
ਯੁੱਧ ਨਸ਼ਿਆਂ ਵਿਰੁੱਧ ਤੇ ਸਿੱਖਿਆ ਕ੍ਰਾਂਤੀ ਨੂੰ ਲੈ ਕੇ ਬਹੁਤ ਵੱਡਾ ਰੌਲਾ ਪਾ ਰਹੀ ਹੈ ਔਰ ਦਾਅਵਾ ਕਰ ਰਹੀ ਹੈ ਵੀ ਨੱਬੇ ਪਰਸੈਂਟ ਪਿੰਡਾਂ ਦੇ ਵਿੱਚੋਂ ਨਸ਼ਾ ਖਤਮ ਹੋ।
ਦੇਖੋ, ਗੱਲ ਸੁਣੋ, ਜਿਹੜੀ ਸਿੱਖਿਆ ਕ੍ਰਾਂਤੀ ਦੀ ਗੱਲ ਕਰ ਰਹੇ ਨੇ ਤੁਸੀਂ, ਯੂਨੀਵਰਸਿਟੀਆਂ ਦਾ ਹਾਲ ਦੇਖੋ ਕੀ ਹੈ। ਯੂਨੀਵਰਸਿਟੀਆਂ ਤਾਂ ਬੰਦ ਹੋਣ ਕਿਨਾਰੇ ਹੋਈਆਂ ਖੜੀਆਂ, ਕਾਲਜਾਂ ਦਾ ਬੁਰਾ ਹਾਲ ਹੋਇਆ ਪਿਆ ਹੈਗਾ, ਸਕੂਲਾਂ ਦੇ ਵਿੱਚ ਵੀ ਕੁਝ ਸਕੂਲਾਂ ਨੂੰ ਇਹ ਥੋੜ੍ਹਾ ਜਿਹਾ ਲਿਪਾ ਪੋਤੀ ਕਰਕੇ ਚਮਕਾਉਣ ਕੇ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਨੇ।
ਠੀਕ ਹੈ ਜੀ, ਠੀਕ ਹੈ ਜੀ।
ਕੋਈ ਸਿੱਖਿਆ ਕ੍ਰਾਂਤੀ ਨਹੀਂ। ਜਿਹੜੇ ਡਿਸਪੈਂਸਰੀਆਂ ਦੀ ਗੱਲ ਇਹ ਕਰਦੇ ਨੇ, ਪਰ ਪੰਜਾਬ ਦੇ ਵੱਡੇ ਹਸਪਤਾਲ ਜਿਹੜੇ ਨੇ ਜ਼ਿਲ੍ਹਿਆਂ ਦੇ, ਸਬ ਡਿਵੀਜ਼ਨਾਂ ਦੇ, ਉੱਥੇ ਡਾਕਟਰ ਨਹੀਂ ਹੈਗੇ। ਤੁਸੀਂ ਆਹ ਲਹਿਰੇ ਦੇ ਹਸਪਤਾਲ ਦੀ ਹਾਲ ਦੇਖ ਲਓ, ਮੂਨਕ ਜਾ ਕੇ ਦੇਖ ਲਓ, ਸੰਗਰੂਰ ਹਸਪਤਾਲ ਦਾ ਹਾਲ ਜਾ ਕੇ ਦੇਖ ਲਓ। ਸੋ ਇਹ ਸਿਰਫ ਇੱਕ ਝੂਠਾ ਪ੍ਰਚਾਰ ਤੋਂ ਬਿਨਾਂ ਕੁਝ ਨਹੀਂ ਹੈ। ਇਹ ਤਾਂ ਸਮਾਂ ਸਿਹਤ ਸੇਵਾਵਾਂ ਤੇ ਸਿੱਖਿਆ ਦੋਨਾਂ ਦਾ ਬੇੜਾ ਗਰਕ ਕਰਨ ਲੱਗੇ ਹੋਏ ਨੇ। ਇਹ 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 ਇਹਨਾਂ ਦੀ ਸਰਕਾਰ ਦੀ ਆਹੀ ਜਿਹੜੀ ਪ੍ਰਾਪਤੀ ਹੈ, ਇਹਦਾ ਝੂਠ ਤੋਂ ਬਿਨਾਂ ਇਹਨਾਂ ਦੇ ਪੱਲੇ ਕੁਝ ਨਹੀਂ ਹੈਗਾ।
ਤੁਸੀਂ ਆਖਿਆ।